ਲਓ ਜੀ, ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਵੀ ਜਤਾ ਦਿੱਤੀ ਗਈ ਹੈ, ਜਿਹਦੀ ਜਾਣਕਾਰੀ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਪੰਜਾਬ ਦੇ ਵਿੱਚ ਮੌਨਸੂਨ ਦੀ ਵਾਪਸੀ ਤੋਂ ਬਾਅਦ ਤਾਪਮਾਨ ਦੇ ਵਿੱਚ ਲਗਾਤਾਰ ਇਜ਼ਾਫਾ ਵੇਖਣ ਨੂੰ ਮਿਲਿਆ। ਦਿਨ ਦਾ ਤਾਪਮਾਨ ਲਗਭਗ 35 ਡਿਗਰੀ ਦੇ ਨੇੜੇ ਲੁਧਿਆਣਾ ਦੇ ਵਿੱਚ ਦਰਜ ਕੀਤਾ ਗਿਆ ਤੇ ਰਾਤ ਦਾ ਤਾਪਮਾਨ 25 ਡਿਗਰੀ ਨੇੜੇ ਚਲਾ ਗਿਆ, ਜਿਸ ਤੋਂ ਜ਼ਾਹਿਰ ਹੈ ਕਿ ਗਰਮੀ ਮਈ ਜੂਨ ਵਾਲੀ ਅਕਤੂਬਰ ਮਹੀਨੇ ਦੇ ਵਿੱਚ ਵੀ ਪੈ ਰਹੀ ਹੈ। ਹਾਲਾਂਕਿ 3 ਤੋਂ 4 ਦਿਨ ਮੌਸਮ ਇਸੇ ਤਰ੍ਹਾਂ ਰਹੇਗਾ, ਜਦੋਂ ਕਿ 5 ਅਕਤੂਬਰ ਨੂੰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ। ਆਓ ਜਾਣਦੇ ਹਾਂ।
ਮੌਨਸੂਨ ਦੇ ਵਿਦਡਰਾਅ ਰੀਜਨ ਤੋਂ ਹੋ ਗਈ ਹੈ। ਸੋ ਪਿਛਲੇ ਦਿਨਾਂ ਤੋਂ ਜਿਹੜੀਆਂ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ, ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜਾ ਰਾਈਜ਼ ਆਬਜ਼ਰਵ ਕੀਤਾ ਗਿਆ। ਕੱਲ ਦਾ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 25 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। 5 ਤਰੀਕ ਦੇ ਆਸ-ਪਾਸ ਕੁਝ ਡਿਸਟ੍ਰਿਕਟਸ ਵਿੱਚ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, amritsar, ਤਰਨਤਾਰਨ ਦੇ ਵਿੱਚ ਕਿਤੇ-ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ।
ਮੈਮ, ਜਿੱਦਾਂ ਤੁਸੀਂ ਦੱਸਿਆ ਕਿ ਤਾਪਮਾਨ ਰਾਤ ਔਰ ਦਿਨ ਦੋਵਾਂ ਦੇ ਮੈਮ ਹਾਈ ਚੱਲ ਰਿਹਾ ਤਾਪਮਾਨ ਆਮ ਨਾਲੋਂ।
ਬਿਲਕੁਲ ਜੀ, ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੇ ਨਾਰਮਲ ਤੋਂ ਉੱਪਰ ਥੋੜਾ ਰਿਕਾਰਡ ਹੋਏ ਨੇ। ਸਪੈਸ਼ਲੀ ਅੱਜ night time temperature 4.9 degree centigrade normal ਤੋਂ ਉੱਪਰ ਹੈ, ਜਦੋਂ ਕਿ ਡੇ ਟਾਈਮ ਟੈਂਪਰੇਚਰ ਕੱਲ 2.3 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਸੀ।
ਮੈਮ, ਜਿੱਦਾਂ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਤਾਪਮਾਨ ਹੈ 37 ਡਿਗਰੀ ਤੱਕ ਪਹੁੰਚ ਗਿਆ ਸੀਗਾ, ਸੋ ਹਾਲਾਂਕਿ ਹੁਣ ਕਿਤੇ ਕਿਤੇ ਥੋੜ੍ਹੀ ਜਿਹੀ ਰਾਹਤ ਜ਼ਰੂਰ ਦੇਖਣ ਨੂੰ ਮਿਲੀ ਹੈ, ਪਰ ਲੱਗਦਾ ਕਿ ਜਿੱਦਾਂ ਕਲੀਅਰ ਕੰਡੀਸ਼ਨਸ ਰਹਿਣਗੀਆਂ ਵੈਦਰ ਦੀਆਂ ਆਉਣ ਵਾਲੇ ਦਿਨਾਂ 'ਚ ਤੇ ਤਾਪਮਾਨ ਇੰਨੇ ਨੇੜੇ ਤੇੜੇ ਰਹੇਗਾ ਜਾਂ ਹੋਰ ਵਧੇਗਾ, ਕਿਸ ਤਰ੍ਹਾਂ ਦਾ ਲੱਗਦਾ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸਕਾਈ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਟੈਂਪਰੇਚਰ ਦੇ ਵਿੱਚ ਕੋਈ ਸਿਗਨੀਫੀਕੈਂਟ ਚੇਂਜ ਐਕਸਪੈਕਟਡ ਨਹੀਂ ਹੈ। ਆਲਮੋਸਟ ਇਸੇ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਆਉਣ ਵਾਲੇ 3-4 ਦਿਨ ਵੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਮੌਸਮ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਵੇਖਣ ਨੂੰ ਮਿਲ ਰਿਹਾ ਹੈ ਕਿ ਜਦੋਂ ਬਰਸਾਤਾਂ ਹੋ ਰਹੀ ਸੀਗੀਆਂ ਉਦੋਂ ਤਾਪਮਾਨ ਜਿਹੜਾ ਉਹ ਬਹੁਤ ਹੇਠਾਂ ਚਲਾ ਗਿਆ ਸੀ, 25-33 ਡਿਗਰੀ ਤੱਕ ਵੀ ਪਹੁੰਚ ਗਿਆ ਸੀ। ਤੋਂ ਯਕਦਮ 26, 36, 37 ਤੱਕ ਪਹੁੰਚ ਗਿਆ, ਤਾਂ ਕਾਫੀ ਫਲਕਚੁਏਸ਼ਨ ਜਿਹੜੀ ਆ ਰਹੀ ਹੈ ਵੈਦਰ ਦੇ ਵਿੱਚ। ਕੀ ਲੱਗਦਾ ਕਿ ਕਾਰਨ ਜਿਹੜੀਆਂ ਵਾਤਾਵਰਨ ਸਥਿਤੀਆਂ ਚੇਂਜ ਹੋ ਰਹੀਆਂ, ਗਲੋਬਲ ਵਾਰਮਿੰਗ, ਤੇ ਕੀ ਕਾਰਨ?
ਬਿਲਕੁਲ ਜੀ, ਵੈਦਰ ਵੇਰੀਏਬਿਲਿਟੀ ਤਾਂ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਾਲਾਂ ਤੋਂ ਬਹੁਤ ਹੀ ਜ਼ਿਆਦਾ ਹੈਗੀ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕੀਤੀ ਸੀ, ਕਿਉਂਕਿ ਜਦੋਂ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਸੀ, ਬਾਰਿਸ਼ ਹੋ ਰਹੀ ਸੀ। ਪਰ ਹੁਣ ਜਦੋਂ ਤੋਂ ਕਲੀਅਰ ਕੰਡੀਸ਼ਨਸ ਬਣੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਇੱਕ ਰਾਈਜ਼ ਆਬਜ਼ਰਵ ਕੀਤੀ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਅਸੀਂ ਪਿਛਲੇ ਸਾਲਾਂ ਦੇ ਵਿੱਚ ਵੀ ਦੇਖੀਏ ਤਾਂ ਵੈਦਰ ਵੇਰੀਏਬਿਲਿਟੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿਵੇਂ ਜਿਵੇਂ ਗ੍ਰੀਨ ਹਾਊਸ ਗੈਸਸ ਐਟਮੋਸਫੀਅਰ ਦੇ ਵਿੱਚ ਵੱਧ ਰਹੀਆਂ ਨੇ, ਜਿਹੜਾ ਗ੍ਰੀਨ ਹਾਊਸ ਇਫੈਕਟ ਕਰਕੇ ਗਲੋਬਲ ਵਾਰਮਿੰਗ ਹੋ ਰਿਹਾ। ਸੋ ਇਹ ਇੱਕ ਵੱਡਾ ਰੀਜ਼ਨ ਹੈ ਜਿਹਦੇ ਕਰਕੇ ਵੈਦਰ ਵੇਰੀਏਬਿਲਿਟੀ ਇੰਨੀ ਜ਼ਿਆਦਾ ਹੋ ਰਹੀ ਹੈ।
ਮੈਮ, ਟੈਂਪਰੇਚਰ ਜਿਸ ਤਰ੍ਹਾਂ ਹੁਣ ਚੱਲ ਰਿਹਾ ਲਗਭਗ 35 36 ਡਿਗਰੀ ਦੇ ਨੇੜੇ ਤੇੜੇ, ਸੋ ਲੱਗਦਾ ਵੀ ਜਿਸ ਤਰ੍ਹਾਂ 5 ਤਰੀਕ ਨੂੰ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਥੋੜੀ ਬਹੁਤ ਗਰਜ ਚਮਕ ਛਿੱਟੇ ਪੈਣੇ ਆ, ਸੋ ਉਸ ਨਾਲ ਟੈਂਪਰੇਚਰ ਦੇ ਵਿੱਚ ਵੀ ਫਰਕ ਪਊਗਾ, ਕਿਉਂਕਿ ਇਹਨਾਂ ਦਿਨਾਂ 'ਚ ਜੇਕਰ ਇੱਕ ਮੀਂਹ ਵੀ ਪੈ ਜਾਂਦਾ ਤਾਂ ਕਾਫੀ ਟੈਂਪਰੇਚਰ ਡਾਊਨ ਹੋ ਜਾਂਦਾ ਹੈ, ਮੌਸਮ ਤਬਦੀਲ ਹੋ ਜਾਂਦਾ ਹੈ। ਲੱਗਦਾ ਕਿ ਮੌਸਮ ਬਦਲ ਸਕਦਾ 5 ਤਰੀਕ ਤੋਂ ਬਾਅਦ?
ਜੀ, ਫਿਲਹਾਲ 3-4 ਦਿਨ ਤੱਕ ਕੰਡੀਸ਼ਨਸ ਇਸੇ ਤਰ੍ਹਾਂ ਦੀਆਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਉਹਦੇ ਤੋਂ ਬਾਅਦ ਜੇ ਹਲਕੇ ਛਿੱਟੇ ਕਿਤੇ ਹੁੰਦੇ ਆ, ਉਹਦੇ ਨਾਲ ਜ਼ਰੂਰ ਜਿਹੜਾ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਆਬਜ਼ਰਵ ਕਰ ਸਕਦੇ
ਮੈਮ, ਕਿਸਾਨਾਂ ਦੀ ਕੋਈ ਸਲਾਹ?
ਹਾਂ। ਜੀ, ਕਿਉਂਕਿ ਹੁਣ ਖਰੀਫ ਕ੍ਰੌਪਸ ਮੈਚੁਰ ਹੋ ਚੁੱਕੇ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਸੋ ਕ੍ਰੌਪਸ ਦੀ ਹਾਰਵੈਸਟਿੰਗ ਦੇ ਟਾਈਮ ਤੇ ਜਿਹੜਾ ਕਲੀਅਰ ਸਕਾਈ ਕੰਡੀਸ਼ਨਸ ਹੋਣੀਆਂ ਬੜੀਆਂ ਜ਼ਰੂਰੀ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੁਣ ਬਣੀਆਂ ਹੋਈਆਂ ਨੇ। ਸੋ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਵਾਸਤੇ ਢੁਕਵੀਆਂ ਨੇ।
ਕਹਿ ਦੱਸਦੇ ਕਿ amritsar, ਗੁਰਦਾਸਪੁਰ ਅਤੇ ਪਠਾਨਕੋਟ ਇਲਾਕੇ ਦੇ ਵਿੱਚ ਮੀਂਹ ਪੈ ਸਕਦਾ। ਪੀਏਯੂ ਮੌਸਮ ਵਿਗਿਆਨੀ ਨੇ ਕਿਹਾ ਕਿ 5 ਅਕਤੂਬਰ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।